ਛੋਟੇ ਬੱਚਿਆਂ ਦੀ ਪੇਟ ਦੀ ਕੀੜਿਆਂ ਦੀ ਬਿਮਾਰੀ ਨੂੰ ਲੈ ਕੇ ਸਿਹਤ ਵਿਭਾਗ ਪੰਜਾਬ ਵੱਲੋਂ ਵੱਡੀ ਮੁਹਿੰਮ ਚਲਾਈ ਗਈ ਹੈ, ਜਿਸ ਦੀ ਸ਼ੁਰੂਆਤ ਪਟਿਆਲਾ ਵਿੱਚ ਅੱਜ ਡਾਕਟਰ ਬਲਵੀਰ ਸਿੰਘ ਨੇ ਕੀਤੀ ਹੈ। ਉੱਥੇ ਕਿਹਾ ਹੈ ਕਿ ਬੱਚਿਆਂ ਦੇ ਸਰੀਰ ਦੀ ਚੈਕਿੰਗ ਹੋਣੀ ਜ਼ਰੂਰੀ ਹੈ ਤੇ ਨਾਲ ਦੀ ਨਾਲ ਇਸ ਦੀ ਰੋਕਥਾਮ ਵੀ ਜ਼ਰੂਰੀ ਹੈ। ਨਵਜੋਤ ਸਿੰਘ ਸਿੱਧੂ ਦੇ ਤੰਜ ਕਰਦਿਆਂ ਕਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਇੱਕ ਕ੍ਰਿਕਟਰ ਹਨ, ਨਾ ਕਿ ਡਾਕਟਰ। ਉਹਨਾਂ ਇਹ ਕਿਹਾ ਹੈ ਕਿ ਕੈਂਸਰ ਵਰਗੀ ਭ- ਭਿਆਨਕ ਬਿਮਾਰੀ ਉੱਪਰ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਕਿਤੇ ਵੀ ਵਾਜਬ ਨਹੀਂ ਹੈ। ਇਸ ਮੌਕੇ ਉਹਨਾਂ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਧਰਮ ਪਤਨੀ ਖੁਦ ਡਾਕਟਰ ਨੇ, ਉਹ ਇਸ ਮੁੱਦੇ ਉੱਪਰ ਕਿਉਂ ਨਹੀਂ ਬੋਲੇ।
ਦੇਖੋ, ਬੱਚਿਆਂ ਦੇ ਵਿੱਚ ਨਾ ਜੀ ਅ, ਖੂਨ ਦੀ ਕਮੀ, ਸਟੰਟਿੰਗ, ਵੇਸਟਿੰਗ, ਕਾਫੀ ਪ੍ਰੋਬਲਮਸ ਹੈਗੀਆਂ। ਉਹਦੇ 'ਚ ਬਹੁਤ ਸਾਰੇ ਕਾਰਨ ਆ ਉਹਦੇ 'ਚ, ਬਟ ਇੱਕ ਉਹਦਾ ਮੇਨ ਕਾਰਨ ਆ ਜਿਹੜੇ ਪੇਟ ਦੇ ਕੀੜੇ। ਔਰ ਬੱਚਿਆਂ ਦੇ ਵਿੱਚ ਅ, ਮਤਲਬ ਜਿਵੇਂ ਅਵੇਅਰਨੈਸ ਦੀ ਜਿਹੜੀ ਹੈਗੀ ਆ ਉਹ ਹੋਰ ਵਧਾਉਣ ਦੀ ਲੋੜ ਹੈ ਕਿ ਜਿਵੇਂ ਨਹੁੰ ਕੱਟ ਕੇ ਰੱਖਣੇ ਆਪਣੇ ਔਰ ਹੱਥ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਆ ਔਰ ਪੈਰਾਂ ਦੇ ਵਿੱਚ ਕੋਈ ਨਾ ਕੋਈ ਚਾਹੇ ਚੱਪਲ ਪਾਈ ਹੋਵੇ, ਨੰਗੇ ਪੈਰੀਂ ਨਹੀਂ, ਮਤਲਬ ਅ, ਜਿਹੜਾ ਹੈਗਾ ਗਲੀਆਂ ਦੇ ਵਿੱਚ ਘੁੰਮਣਗੇ ਤਾਂ ਪੈਰਾਂ ਦੇ ਵਿੱਚੋਂ ਦੀ ਕੀੜੇ ਵੜ ਜਾਂਦੇ ਆ। ਸੋ ਇਹ ਸਾਰੀ ਅਵੇਅਰਨੈਸ ਲੈ ਕੇ ਆਉਣਾ ਔਰ ਇੱਕ ਵਾਰੀ ਉਹਨਾਂ ਦੀ ਡੀਵਰਮਿੰਗ ਕਰਨਾ ਕਿ ਉਹਨਾਂ ਦੇ ਪੇਟ ਦੇ ਕੀੜਿਆਂ ਦੀ ਸਾਲ 'ਚ ਦੋ ਵਾਰੀ ਦਿੰਦੇ ਹਾਂ ਅਸੀਂ ਦਵਾਈ ਇਹ। ਅਤੇ ਇਹ ਹੁਣ ਮੇਰਾ ਖਿਆਲ ਜਿਹੜਾ ਅਗਲਾ ਜਿਹੜਾ ਹੈਗਾ ਉਹ ਪੰਜ ਦਸੰਬਰ ਨੂੰ ਜਿਹੜਾ ਮੋਪ ਅਪ ਰਾਊਂਡ ਹੋਏਗਾ ਇਹਦਾ। ਅਤੇ ਅਸੀਂ ਮੈਂ ਜਿਹੜਾ ਨਵਾਂ ਅਸੀਂ ਸ਼ੁਰੂ ਕਰ ਰਹੇ ਹਾਂ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬੱਚਿਆਂ ਦੇ ਵਿੱਚ ਜਿਹੜੀ ਸਿਹਤ ਹੈ ਉਹਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਖੇਡਾਂ ਵਤਨ ਪੰਜਾਬ ਦੀਆਂ ਬਹੁਤ ਸਾਰੇ ਉਪਰਾਲੇ ਕੀਤੇ, ਉਹਦੇ ਨਾਲ ਅਸੀਂ ਇਹ ਵੀ ਕਰ ਰਹੇ ਹਾਂ ਵੀ ਹਰ ਇੱਕ ਬੱਚੇ ਨੂੰ ਉਹਦਾ ਹੀਮੋਗਲੋਬਿਨ ਪਤਾ ਹੋਵੇ, ਉਹਦੀ ਆਈਸਾਈਟ ਚੈੱਕ ਹੋਈ ਹੋਵੇ, ਉਹਦੀ ਹਾਈਟ, ਵੇਟ, ਤਾਂ ਕਿ ਸਟੰਟਿੰਗ, ਵੇਸਟਿੰਗ ਜਿਹੜੀ ਸਾਨੂੰ ਪਤਾ ਲੱਗੇ ਅਤੇ ਜਿੱਥੇ ਪ੍ਰੋਬਲਮ ਹੈਗੀ ਆ ਅਸੀਂ ਉਹਦਾ ਮਤਲਬ ਉਹਨੂੰ ਪ੍ਰੋਪਰ ਜਿਹੜੀ ਹੈਗੀ ਆ ਉਹ ਚਾਹੇ ਨਿਊਟ੍ਰੀਸ਼ਨ ਠੀਕ ਕਰੀਏ ਉਹਦੀ, ਉਹਨੂੰ ਕੋਈ ਨਿਊਟ੍ਰੀਸ਼ਨਲ ਸਪਲੀਮੈਂਟਸ ਦੇਈਏ ਜਾਂ ਜੇ ਕੋਈ ਮੈਡੀਸਨ ਦੀ ਲੋੜ ਆ, ਕੋਈ ਆਇਰਨ ਫੋਲਿਕ ਐਸਿਡ ਜਾਂ ਹੋਰ ਦਵਾਈਆਂ ਉਹ ਵੀ ਦੇਈਏ, ਤਾਂ ਕਿ ਹਰ ਇੱਕ ਬੱਚਾ ਜਿਹੜਾ ਉਹ ਤੰਦਰੁਸਤ ਹੋਵੇ। ਮੇਰਾ ਖਿਆਲ ਇਹ ਉਹੀ ਜਿਹੜਾ ਸਭ ਤੋਂ ਵਧੀਆ ਫਾਰਮੂਲਾ ਰੰਗ ਲੈ ਕੇ ਜਾਵੇ।
ਹੈਲਥ ਚੈੱਕ ਦੀ ਗੱਲ ਕੀਤੀ ਸੀ, ਪੰਜਾਬ ਦੇ ਬੱਚਿਆਂ ਦੀ ਹੈਲਥ
ਜੀ, ਸਾਰੇ ਪੰਜਾਬ ਦੇ ਸਾਰੇ ਪੰਜਾਬ ਦੇ ਵਿੱਚ ਮੈਂ ਜਿਹੜੇ ਤੁਹਾਡੇ ਸਕੂਲ ਗੋਇੰਗ ਕਿਡਸ ਹੈਗੇ ਆ ਨਾ ਜੀ, ਉਹਨਾਂ ਨੂੰ ਸਾਰਿਆਂ ਦਾ ਹੈਲਥ ਚੈੱਕਅਪ ਵੀ ਹੋਏਗਾ ਔਰ ਜਿਹੜੇ ਪਲੱਸ ਵਨ ਪਲੱਸ ਟੂ ਦੇ ਬੱਚੇ ਆ ਉਹਨਾਂ ਨੂੰ ਅਸੀਂ ਫਸਟ ਏਡ ਅਤੇ ਲਾਈਫ ਸਕਿੱਲ ਦੀ ਟ੍ਰੇਨਿੰਗ ਵੀ ਦੇਵਾਂਗੇ। ਅਤੇ ਇਸੇ ਤਰ੍ਹਾਂ ਜਿਹੜੇ ਕਾਲਜ ਵਿੱਚ ਬੱਚੇ ਆ, ਜਿਹੜੇ ਗ੍ਰੈਜੂਏਟ ਕਰਦਾ, ਉਹਨੂੰ ਅਸੀਂ ਜ਼ਰੂਰ ਅਸੀਂ ਫਸਟ ਏਡ ਦੀ ਅਤੇ ਲਾਈਫ ਸਕਿੱਲ ਦੀ ਟ੍ਰੇਨਿੰਗ ਦੇਵਾਂਗੇ। ਇਸੇ ਤਰ੍ਹਾਂ ਜਿਹੜੀ ਡੈਂਗੂ, ਜਿਵੇਂ ਤੁਸੀਂ ਦੇਖਿਆ ਸੀ, ਅਸੀਂ ਇਸ ਵਾਰੀ ਨਾ ਸਪੈਸ਼ਲ ਕੰਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੈਂਗੂ 'ਤੇ ਵਾਰ, ਉਹ ਫਿਫਟੀ ਪਰਸੈਂਟ ਤੋਂ ਜ਼ਿਆਦਾ ਸਾਡੀ ਰਿਡਕਸ਼ਨ ਹੋਈ ਆ, ਕਿਤੇ ਪੰਜਾਹ ਆ, ਕਿਤੇ ਸੱਠ ਆ, ਕਿਤੇ ਸੱਤਰ ਵੀ ਆ। ਫਿਫਟੀ ਪਰਸੈਂਟ ਤੋਂ ਜ਼ਿਆਦਾ ਰਿਡਕਸ਼ਨ ਹੋਈ ਆ। ਅਗਲੀ ਵਾਰੀ ਸਾਡਾ ਕੋਸ਼ਿਸ਼ ਆ ਵੀ ਸਾਡਾ ਏਟੀ ਪਰਸੈਂਟ ਜਾਂ ਨਾਈਨਟੀ ਪਰਸੈਂਟ ਰਿਡਕਸ਼ਨ ਕਰੀਏ ਅਸੀਂ। ਇਸ ਵਾਰੀ ਤੁਸੀਂ ਦੇਖਿਆ ਹੋਣਾ ਵੀ ਉਹਦੇ ਵਿੱਚ ਪਲੇਟਲੈਟਸ ਦੀ ਹਾਹਾਕਾਰ ਮੱਚਦੀ ਹੁੰਦੀ ਸੀ, ਹਸਪਤਾਲ ਭਰੇ ਹੁੰਦੇ ਸੀ। ਇਸ ਵਾਰੀ ਕੇਸਿਸ ਘੱਟ ਆਏ ਆ ਸਾਡੇ, ਘੱਟ ਆਏ ਆ ਸਾਡੇ। ਅਗਲੀ ਵਾਰੀ ਹੋਰ ਜ਼ਿਆਦਾ ਅਸੀਂ ਜਿਹੜੀ ਹੈਗੀਆਂ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਅਤੇ ਜਿਹੜੇ ਸਾਡੇ ਮੈ ਮੈਡੀਕਲ ਜਿਹੜੇ ਸਾਡੇ ਇੰਟਰਨ ਸਟੂਡੈਂਟਸ, ਸਾਡੇ ਇੰਟਰਨਲ ਮੈਡੀਕਲ ਅਫਸਰ ਹੈ, ਜਿਹੜੇ ਕਿ ਐਮ ਬੀ ਬੀ ਐਸ ਕਰਕੇ ਟ੍ਰੇਨਿੰਗ ਪਾਰਟ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ ਉਹਨਾਂ ਨੂੰ, dengue, chikungunya, malaria, diarrhoea, vector borne disease ਬਾਰੇ ਪੂਰੀ ਜਾਣਕਾਰੀ ਉਹਨਾਂ ਨੂੰ ਮਾਸਟਰ ਟ੍ਰੇਨਰ, ਫਿਰ ਸਾਰੇ ਜਿਹੜੇ ਡਿਗਰੀ ਕਾਲਜਸ ਆ ਜਾਂ ਆਪਣੇ ਆਰਟਸ ਦੇ ਕਾਲਜਸ ਆ ਔਰ ਜਿਹੜੇ ਦੂਜੇ ਤੁਹਾਡੇ ਇੰਜੀਨੀਅਰਿੰਗ ਕਾਲਜਸ ਆ ਉਹਨਾਂ ਨੂੰ ਜਾਂ ਲਾ ਲਾ ਦੇ ਕਾਲਜਸ ਆ, ਉਹਨਾਂ ਸਾਰੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਟ੍ਰੇਨਿੰਗ ਦਿੱਤੀ ਜਾਊਗੀ। ਇਸੇ ਤਰ੍ਹਾਂ ਲਾਈਫ ਸਕਿੱਲ ਦੇ ਵਿੱਚ ਅਤੇ ਜਿਹੜੀਆਂ ਨਾਨ ਕਮਿਊਨੀਕੇਬਲ ਹੈ, ਲਾਈਫ ਸਟਾਈਲ ਡਿਸਆਰਡਰ ਹੈ, ਹਾਈਪਰਟੈਂਸ਼ਨ ਹੈ, ਡਾਇਬਟੀਜ਼ ਹੈ, ਉਸ ਤੋਂ ਕਿੱਦਾਂ ਬਚਣਾ, ਉਹਦੇ ਵਾਸਤੇ ਡਾਈਟ ਕਿਹੋ ਜਿਹੀ ਲੈਣੀ ਹੈ, ਜੋ ਮੈਂ ਹੁਣ ਵੀ ਦੱਸਿਆ ਥੋੜ੍ਹਾ ਜਿਹਾ, ਵਰਜਿਸ਼ ਕਰਨੀ ਹੈ ਰੈਗੂਲਰਲੀ, ਤਾਂ ਆਪਾਂ ਫਿਫਟੀ ਪਰਸੈਂਟ ਡਿਜ਼ੀਜ਼ ਬਰਡਨ ਨੂੰ ਘਟਾ ਸਕਦੇ ਹਾਂ, ਜਿਹੜੀ ਕਿ ਬਹੁਤ ਇੱਕ ਅੱਛੀ ਸਟ੍ਰੈਟਜੀ ਹੋਏਗੀ। ਜਿਸ ਤਰ੍ਹਾਂ ਅਸੀਂ ਰੋਡ ਐਕਸੀਡੈਂਟਸ ਦੇ ਵਿੱਚ ਫਿਫਟੀ ਪਰਸੈਂਟ ਰਿਡਕਸ਼ਨ, ਡੈਂਗੂ ਦੇ ਵਿੱਚ ਫਿਫਟੀ ਪਰਸੈਂਟ ਰਿਡਕਸ਼ਨ। ਸਾਡੀ ਕੋਸ਼ਿਸ਼ ਹੈ ਕਿ ਲੋਕ ਤੰਦਰੁਸਤ ਰਹਿਣ, ਬਿਮਾਰੀਆਂ ਤੋਂ ਦੂਰ ਰਹਿਣ।
ਮੈਂ ਸਿਆਸੀ ਦਿਵਸ ਦੀ ਗੱਲ ਕਰੀਏ, ਈਵੀਐਮ ਮਸ਼ੀਨਾਂ ਦੇ ਰਾਹੁਲ ਗਾਂਧੀ ਨੇ ਸਵਾਲ ਚੁੱਕੇ ਨੇ ਕਿ ਯਾਤਰਾ ਵੀ ਕਰਦੇ ਨੇ, ਕੀ ਆਮ ਆਦਮੀ ਪਾਰਟੀ ਸਾਹਿਬ ਦੇ
ਜੀ। ਤੁਸੀਂ ਗੱਲ ਇਹਦੇ 'ਚ ਆਮ ਆਦਮੀ ਪਾਰਟੀ ਦੀ ਜਾਂ ਰਾਹੁਲ ਗਾਂਧੀ ਦੀ ਜਾਂ ਕਿਸੇ ਤੁਸੀਂ ਪਾਰਟੀ ਦੀ ਗੱਲ ਨਾ ਕਰੋ, ਕੌਣ ਕੀ ਕਹਿੰਦਾ ਇਹਦੀ ਵੀ ਗੱਲ ਨਾ ਕਰੋ।
ਈਵੀਐਮ ਮਸ਼ੀਨ ਦੀ ਗੱਲ
ਹਾਂ, ਇੱਕ ਨਾ ਤੁਸੀਂ ਜਿਹੜਾ ਹੈਗਾ ਆਪਣੇ ਪਰਕਲਾ ਪ੍ਰਭਾਕਰ ਹੈ, ਜੋ ਸਾਡੇ ਜੋ ਫਾਈਨੈਂਸ ਮਿਨਿਸਟਰ ਦੇ ਹਸਬੈਂਡ ਵੀ ਆ, ਉਹ ਉਹਨਾਂ ਦੀ ਇੰਟਰਵਿਊ ਮੈਂ ਕੱਲ੍ਹ ਸੁਣ ਰਿਹਾ ਸੀਗਾ ਆਪਣੇ ਜਿਹੜੇ ਤੁਹਾਡੇ ਕਰਨ ਥਾਪਰ ਦੇ ਨਾਲ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਮਹਾਰਾਸ਼ਟਰ 'ਚ ਆ, ਉੱਥੇ ਵੋਟਾਂ ਤੋਂ ਬਾਅਦ ਪੰਜ ਵਜੇ ਤੋਂ ਬਾਅਦ ਕਾਊਂਟਿੰਗ ਤੱਕ ਸੈਵਨ ਪੁਆਇੰਟ ਏਟ ਪਰਸੈਂਟ ਜਿਹੜਾ ਹੈਗਾ ਉਹ ਵੋਟ ਕਾਊਂਟ ਵਧਿਆ, ਅਤੇ ਜਿਹੜਾ ਤੁਹਾਡਾ ਝਾਰਖੰਡ ਹੈਗਾ ਉੱਥੇ ਜਿਹੜੀ ਪਹਿਲੀ ਫੇਜ਼ ਸੀ ਉਹਦੇ 'ਚ ਵਨ ਪੁਆਇੰਟ ਸਿਕਸ ਪਰਸੈਂਟ ਅਤੇ ਦੂਜੀ ਵਿੱਚ ਪੁਆਇੰਟ ਏਟ ਪਰਸੈਂਟ, ਉੱਥੇ ਦੂਜੀ ਪਾਰਟੀ ਜਿੱਤੀ ਆ। ਜਿੱਥੇ ਵੋਟਾਂ ਤੋਂ ਬਾਅਦ ਕਾਊਂਟ ਵਧਿਆ। ਇਹ ਇਹ ਗੱਲ ਜਦੋਂ ਹੋਈ ਸੀ ਆਪਣੇ ਪਾਰਲੀਮੈਂਟ ਦੇ ਵਿੱਚ ਵੀ ਆਈ ਸੀ, ਇਹ ਬਾਈ ਇਲੈਕਸ਼ਨ 'ਚ ਵੀ ਆਈ ਹੈ ਯੂਪੀ ਦੇ ਵਿੱਚ, ਜਿੱਥੇ ਮਤਲਬ ਪਹਿਲਾਂ ਇਹ ਜਿਹੜਾ ਐਵਰੇਜ ਸੀਗਾ ਇਹ ਲੈਸ ਦੈਨ ਵਨ ਪਰਸੈਂਟ ਸੀਗਾ ਜੀ, ਜੋ ਪੰਜ ਵਜੇ ਫਿਗਰ ਦਿੰਦੇ ਸੀ, ਕਿਉਂਕਿ ਸਾਰਾ ਕੁਛ ਔਨਲਾਈਨ ਆ। ਉਹ ਜਿਹੜਾ ਜਿਹੜੀ ਮਸ਼ੀਨ ਹੁੰਦੀ ਆ, ਜਦੋਂ ਵੀ ਮੈਂ ਜਦੋਂ ਮੈਂ ਵੀ ਐਜ਼ ਕੈਂਡੀਡੇਟ ਮੈਂ ਉੱਥੇ ਗਿਆ, ਉਹਨਾਂ ਨੂੰ ਪਤਾ ਹੁੰਦਾ ਵੀ ਇਸ ਵੇਲੇ ਕਿੰਨੇ ਪਰਸੈਂਟ ਵੋਟ ਪਈ ਆ। ਸੋ ਜਦੋਂ VOTING ਬੰਦ ਹੋ ਗਈ ਤਾਂ ਉਹਨੂੰ ਪਤਾ ਹੁੰਦਾ ਕਿੰਨੇ ਪਰਸੈਂਟ ਵੋਟ ਪਈ ਆ। ਵਧਣ ਦਾ ਮਤਲਬ ਨਹੀਂ ਕੋਈ, ਇੱਕ ਪਰਸੈਂਟ ਤੋਂ ਘੱਟ ਹੁੰਦੀ ਸੀ ਇਹ। ਉਹ ਜਿੱਥੇ ਜ਼ਿਆਦਾ ਆਈ ਹੈ ਨਾ ਜੀ, ਜਿੱਥੇ ਹੁਣ ਜਿਵੇਂ ਸੈਵਨ ਪੁਆਇੰਟ ਏਟ ਐਟ ਮਤਲਬ ਜਿਹੜੇ ਮਹਾਰਾਸ਼ਟਰ 'ਚ ਆਈ ਆ, ਉੱਥੇ ਬੀਜੇਪੀ ਜਿੱਤੀ ਆ। ਸੋ ਉਸ ਸਵਾਲ ਦਾ ਜਵਾਬ ਨਾ ਤਾਂ ਇਲੈਕਸ਼ਨ ਕਮਿਸ਼ਨ ਦੇ ਰਿਹਾ ਜੀ, ਉਸ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਉਹਨਾਂ ਨੂੰ। ਗੱਲ ਇਹ ਨਹੀਂ ਵੀ ਕੌਣ ਕੀ ਕੌਣ ਕੀ ਕਹਿ ਰਿਹਾ, ਗੱਲ ਇਹ ਆ ਵੀ ਜੋ ਤੁਹਾਡੇ ਸਾਹਮਣੇ ਐਵੀਡੈਂਸ ਆਈ ਆ, ਜੋ ਇੰਡੀਪੈਂਡੈਂਟ ਅਬਜ਼ਰਵਰ ਕਹਿ ਰਹੇ, ਉਹਦੇ ਜਵਾਬ ਜ਼ਰੂਰ ਦੇਣੇ ਚਾਹੀਦੇ।
ਡਾਕਟਰ
ਸਰ, ਵੱਲੋਂ ਇੱਕ ਕੈਂਸਰ ਦੇ ਉੱਤੇ ਇੱਕ ਆਪਣਾ ਅਹ, ਪ੍ਰਤੀਕਰਮ ਦਿੱਤਾ ਗਿਆ ਸੀਗਾ ਕਿ ਉਹਨਾਂ ਨੇ ਦੇਸੀ ਤਰੀਕੇ ਨਾਲ ਕੈਂਸਰ ਠੀਕ ਕਰਿਆ, ਪਰ ਇੱਕ ਅੱਜ ਅ, ਨਵੀਂ ਅ, ਗੱਲ ਸਾਹਮਣੇ ਆਈ, ਏਜੰਸੀ ਤੋਂ ਮਾਨਹਾਨੀ ਦਾ ਦਾਅਵਾ ਕਰਿਆ।
ਏਜੰਸੀ ਜਾਈ ਗਈ ਹੈਗੀ, ਉਹਨੇ ਮਾਨਹਾਨੀ ਦਾ ਦਾਅਵਾ ਕੀਤਾ, ਕੀ ਲੱਗਦਾ ਹੈ?
ਕਿਸ ਤਰ੍ਹਾਂ ਦੇਖਦੇ ਹੋ ਐਜ਼ ਅ ਡਾਕਟਰ ਔਰ ਸਿਹਤ ਮੰਤਰੀ ਵੀ?
ਜਦ ਕਿ ਉਹਨੇ ਤਾਂ ਇੱਕ
ਦੇਖੋ, ਸਿੱਧੂ ਸਪੋਰਟਸ ਦਾ ਐਕਸਪਰਟ ਹੈ ਜੀ, ਉਹ ਕਾਮੇਡੀ ਦਾ ਐਕਸਪਰਟ ਹੈ, ਉਹ ਉਹ ਮੈਡੀਕਲ ਦਾ ਐਕਸਪਰਟ ਨਹੀਂ ਹੈ। ਉਹਦੀ ਮੈਡੀਕਲ ਦਾ ਐਕਸਪਰਟ ਤਾਂ ਉਹਦੀ ਵਾਈਫ ਹੈ, ਉਹਨੂੰ ਬੋਲਣਾ ਚਾਹੀਦਾ ਸੀਗਾ। ਮੈਂ ਹੈਰਾਨ ਹੈ ਕਿ ਜਿਹੜੀ ਮਿਸਿਸ ਡਾਕਟਰ ਨਵਜੋਤ ਕੌਰ ਸਿੱਧੂ ਹੈ, ਉਹਨੇ ਅਜੇ ਤੱਕ ਇਹਦੇ ਬਾਰੇ ਕੋਈ ਬਿਆਨ ਨਹੀਂ ਦਿੱਤਾ। ਆਪਾਂ ਨੂੰ ਕਦੇ ਵੀ ਜਿਹੜੀ ਕੋਈ ਕੈਂਸਰ ਵਰਗੀ ਭਿਆਨਕ ਬਿਮਾਰੀ, ਉਹਦੇ ਵਾਸਤੇ ਨਾ ਮਤਲਬ ਨੋਨ ਸੀਰੀਅਸ ਮੈਂ ਕਹੂੰਗਾ, ਮੈਂ ਗੈਰ ਜ਼ਿੰਮੇਵਾਰ ਨਹੀਂ ਕਹਿੰਦਾ, ਨੋਨ ਸੀਰੀਅਸ ਜਿਹੜੀ ਗੱਲ ਹੈ ਉਹ ਨਹੀਂ ਕਰਨੀ ਚਾਹੀਦੀ। ਜੋ ਸਾਇੰਟੀਫਿਕ ਗੱਲ ਹੈ ਉਹਦੇ 'ਚ ਡਾਕਟਰਾਂ ਨੇ ਮਤਲਬ ਜਿਹੜਾ ਆਪਣਾ ਵਿਊ ਪੁਆਇੰਟ ਰੱਖਿਆ, ਕਿਉਂਕਿ ਜਿਹੜੀ ਪਬਲਿਕ ਹੁੰਦੀ ਹੈ ਨਾ ਜੀ, ਉਹ ਜਦੋਂ ਜਦੋਂ ਕੋਈ ਸਟਾਰ ਜਾਂ ਕੋਈ ਵੱਡਾ ਬੰਦਾ ਬੋਲਦਾ, ਉਹਦੀ ਗੱਲ ਨੂੰ ਸੁਣਦੇ ਆ, ਉਹਦੇ ਉੱਤੇ ਅਮਲ ਕਰਦੇ ਆ। ਕਿਸੇ ਦਾ ਨੁਕਸਾਨ ਹੋ ਜਾਏਗਾ ਕੀ ਸਿੱਧੂ ਸਾਹਿਬ ਇਹ ਚਾਹੁੰਦੇ ਆ ਵੀ ਉਹਨਾਂ ਨੇ, ਮੇਰੇ ਖਿਆਲ ਉਹਨੇ ਉਹਨੇ ਮੰਨ ਵੀ ਲਿਆ, ਉਹਨੇ ਉਹਨੇ ਮੰਨ ਲਿਆ ਵੀ ਮੈਂ ਮੇਰਾ ਮਤਲਬ ਇਹ ਨਹੀਂ ਸੀਗਾ, ਉਹਨੇ ਆਪਣੀ ਗਲਤੀ ਮੰਨ ਲਈ। ਜਦੋਂ ਮੰਨ ਲਏ ਤਾਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਆ ਜਾਏ, ਮੇਰਾ ਖਿਆਲ ਕੱਲ੍ਹ ਨੂੰ ਖਤਮ ਕਰ।